ਦਰਸ਼ਕਦਰੋ ਆ ਜੀ ਨਾ ਮੜਾ ਸਾਈਡ ਸਾਈਡ ਦੇ ਦਿਓ ਵੀਰੇ ਹਾਂ ਉਧਰ ਵੀ ਸਾਈਡ ਤੇ ਆਰਾਮ ਨਾਲ ਆਰਾਮ ਨਾਲ ਆਰਾਮ ਨਾਲ ਹਸਨਿਕ ਪੰਡਾਲਾ ਯਾਰ ਮੋਬਾਈਲ ਤੇ ਰਿਕਾਰਡ ਨਿਕਲਦਾ ਸਿੱਧਾ ਦਰਮੰਦਰ ਹਲੋ ਹਾਂ ਹਾਂ ਹੰਦੀਆਂ ਦੇ ਵੀਰੇ ਹਲੋ ਚਲੋ ਤੁਸੀਂ ਕਰੋ ਯਾਰ ਆਪਣਾ ਕੰਟੀਨਿਊ ਕਰੋ ਤੁਸੀਂ ਐਕਸ਼ਨ ਕਰੋ ਲਾਈਕ ਲਾਈਕ ਨਾ ਨਾ ਕਿਹਣਾ ਜਾਓ ਕਿਹਣਾ ਜਾਓ ਕੋਈ ਨਹੀਂ ਕੋਈ ਨਹੀਂ ਇੱਥੇ ਕਰਦੇ ਆ ਅਬ ਡੀ ਲੈਂਡ ਤੇ ਆ ਆਹ ਦੇਖੋ ਆਹ ਪੜਦੇ ਆ ਆ ਸੀ ਨਾ ਨਾ ਇਹ ਤਾਂ ਕੋਈ ਗੱਲ ਨਹੀਂ ਜੀ ਕੋਈ ਗੰਦ ਕੋਈ ਐਕਸ਼ਨ ਨਾ ਜਾਏ ਉਹ ਮਾਂਗੜ ਕੇ ਨਾ ਬਹਾਦਰ ਵਿੱਚ ਨਹੀਂ ਜਾਏ ਯਾਰ ਹਾਂ ਜੇ ਤੂੰ ਸਹੀ ਹੈ ਕੋਈ ਨਹੀਂ ਪੈਕਸੀ ਨਾ ਹੈ ਪੁੱਛੋ ਪੁੱਛੋ ਪੁੱਛੋ

ਆਮ ਸ਼ੋਰ ਕਿ ਅੱਧਾ ਸਾਡੇ ਪੜੜੀ ਵੀ ਹੈ ਤੇ ਮਾਪੇ ਕੋਲੇ ਬਾਤ। ਬਿਲਕੁਲ ਪਾਣੀ ਵੀ ਘਟਾ ਲਿਆ ਹੈ। ਮਟਰਚ ਫੜਾ ਵੀ ਤੱਕਾ ਗਰੂਨ ਦੇ ਲੈ ਕੇ। ਮੇਰਾ ਤਾਂ ਮੇਰਾ ਕੁਸਚਨ ਹੋ ਰਿਹਾ ਹੈ ਜੀ ਸਰ। ਇਹ ਕਿਉਂ ਡਾਟਾ ਸੇਜ ਐਕਸਟੈਂਡ ਹੁੰਦਾ। ਇਹਨੂੰ ਆਪਣਾ ਰੋਕਣ ਦਾ ਬੈਸਤ ਤਰੀਕਾ ਕੀ ਹੋਊਗਾ? ਸਰ ਮੈਨੂੰ ਦੁਬਾਰੇ 2 ਵਜੇ ਪਤਾ ਲੱਗ ਗਿਆ ਸੀ ਤਾਂ ਆਪਾਂ ਪਿੱਛੇ ਜਿਹੜਾ ਆਪਣਾ ਨਿਰਵਾਣਾ ਹੈਡ ਹੈ ਉਹ ਤੋਂ ਪਾਣੀ ਡਿਵਰਟ ਕਰ ਲਿਆ। ਓਕੇ। 2 ਫੁੱਟ ਪਾਣੀ ਦੇ ਲੈਵਲ ਜੀ ਸਾਹਮਣੇ ਇਹ ਤਰ੍ਹਾਂ ਜੈਫਟ ਆਊਟ ਹੋਣ ਨੂੰ। ਆ ਲੈ ਜਿਆਦਾ ਯਾਰ। ਇਹ ਪੜਾਣ ਨੂੰ ਨਹੀਂ ਆ। ਅੱਜ ਤਾਂ ਮੈਂ ਬੈਂਕ ਪਾਉਟਰ ਨੇ ਵੇਲੇ। ਮੈਂ 2 ਫੁੱਟ ਕੱਲੇ ਕਰਤਾ ਉਹ। ਉਹ ਦੇਖੋ। ਮਿੱਟੀਾਂ ਨੂੰ ਗਿੱਲੇ-ਗਿੱਲੇ ਤਾਂ ਹੀ ਚਾਨ ਨਜ਼ਰ ਆ ਰਿਹਾ ਸਾਰਾ। ਪਾਣੀ ਦਾ ਲੈਵਲ ਇੱਥੇ ਹੀ ਸੀ ਜੀ। ਉਹ ਹੀ ਕੋਸ਼ਿਸ਼। ਹੁਣ ਆਪਾਂ ਇਹਨੂੰ 2 ਫੁੱਟ ਕੱਲੇ ਕਰ। 2 ਫੁੱਟ ਡਾਊਨ ਹੋ ਗਿਆ। ਹਾਂ। ਉਧਰ ਆਪਾਂ ਨੂੰ ਮੁਨੂਵਰ ਕਰ ਲੈਣਾ। ਕਿ ਪੂਰੀ ਵੀ ਨਹੀਂ ਟਿਕਾ। ਆਪਾਂ ਇਹਨੂੰ ਟੈਂਪਰੇਰੀ ਬਟਾਚਿੰਗ ਨਹੀਂ ਟੰਗ ਲਾਣੀ। ਇਹ ਜਿਹੜਾ ਇਹ ਪੁਆਇੰਟ ਹੈਗਾ। ਆਪਰੇ ਕੋਲ ਛੱਲੇ ਹੈਗੇ ਉੱਥੇ। ਪਰ ਥੱਲੇ ਜਿਹੜੀ ਹੈਗੀ ਹੈਗੀ ਪਰ ਇਹ ਵੀ ਜਮਾ ਮਿੱਟੀ ਦੇ ਥੱਲੇ ਨਹੀਂ ਹੈ ਮਿੱਟੀ ਹੁੰਦੀ ਹੈ ਜਿਹੜੀ ਲੱਗਦੀ ਹੈ ਉਹ ਤਿਆਰ ਕਰਦੇ ਹਾਂ ਹਾਂਜੀ ਉਹ ਤਿਆਰ ਕਰਦੇ ਹਾਂ ਜਿਹੜੀ ਵੀ ਵੀਰੇ ਕਰਕੇ ਮੈਂ ਉਹ ਲੈ ਕੇ ਆਉਂਦਾ ਹਾਂ ਉਹ ਉਹਨਾਂ ਨੇ ਪਹਿਲਾਂ ਫਰੰਟ ਜਿਹੜੇ ਕਰਦੇ ਜਣਾ ਉਹਨਾਂ ਨੇ ਕਰਦੇ ਉਹਨਾਂ ਨੇ ਕਰਦੇ ਨਾ ਐ ਕਰਦੇ ਨਾ ਅੱਜ ਕੱਲ੍ਹ ਕਰਦੇ ਨਾ ਬੇਰਾਸਾ ਕੌਣ ਹੋਇਆ ਰਿਹਾ ਤੇ ਚਾਰ ਬੀਲ ਦਾ ਛੱਡ ਕੇ ਖੜੇ ਹੁੰਦੇ ਹਾਂ ਹਾਂਜੀ ਬਲਵੀਰ ਥੈਂਕ ਯੂ ਹਾਂਜੀ ਹਾਂਜੀ ਹਾਂ ਹੋਰ ਵੀ ਆਇਆ ਚਾਰ ਬੰਦੇ ਹੋਣਗੇ ਚਾਰ ਪੰਜ ਬੰਦੇ ਜੀਰ ਨਾਲ ਟੱਚ ਹਾਂਜੀ ਟੱਚ ਇਹ ਜਾ ਬੱਸ ਇੱਕ ਫੋਨ ਕੀਤਾ ਜੁਰਨਾ ਫੋਨ ਕਰ ਰਿਹਾ 10 ਮਿੰਟ ਲੱਗਦੇ ਨੇ ਮੈਂ ਉਹ ਜਿਹੜੀ ਕਹਿੰਦਾ ਗੰਸਾਪਾ ਲਈ ਫੂਜੀ ਮਾੜੀ ਹੈ ਉਸ ਤੋਂ ਬਾਅਦ ਜੇ ਆ ਕੇ ਆਈ ਜੀ ਦੀ ਉਹ ਬਾਹਰ ਬਹੁਤ ਉੱਧਰ ਨਹੀਂ ਜਾਣਾ ਬਹੁਤ ਬਹੁਤ ਬਾਅਦ ਤੋਂ ਕੋਈ ਨਹੀਂ ਆਇਆ ਜੀ ਕੰਟਰੋਲ ਤੋਂ ਉਹ ਕਿਹਦੇ ਨਾਲ ਚੱਲ ਰਿਹਾ ਹੈ ਪਹਾੜੋਂ ਤੋਂ ਜਿੱਦਿੱਸੇ ਅੱਜ ਆਸੂਲੇ ਪਾਖੜਾ ਮੇਨ ਲਾਈਨ ਜਿਹੜਾ ਰੌਂਗਲਾ ਬ੍ਰਿਜ ਹੈ ਰੌਂਗਲਾ ਫੈਨਟਾ ਸਿੱਧਵਾਲ ਫੈਨਟਾ ਵਾਲੇ ਸਟਾਡੀ ਫਲ ਦੇ ਜਿਹੜੇ ਪਾਸੇ ਉਹ ਸਟਾਡੀ ਕੁਝ ਹੋਰ ਦੇ ਕੋਈ ਸਵਾਲ ਦੇ ਨਾਲ ਲਾਈਕ ਕਰੋ ਸੋਨਾ ਤੇ ਲੰਗਰ ਉਹਦੇ ਵਿਚਾਲੇ ਜਿਹੜਾ ਰੌਂਗਲਾ ਦਾ ਬ੍ਰਿਜ ਹੈ ਉੱਥੇ ਖੜਿਆ ਜੀ ਅੱਜ ਬਣੋ ਸਵੇਰੇ ਕੋਈ 10 ਵਜੇ ਦਵਿੰਦਰ ਜੀ ਦਾ ਫੋਨ ਆਇਆ ਸੀਗਾ ਕਿ ਜਿਹੜੀ ਪਾਥਰਾ ਸੀ ਜੀ ਉਹਦੇ ਚਿੱਟਾ ਖੱਡਾ ਪੈ ਗਿਆ ਤੇ ਉਹਦੇ ਸਭਾ ਖਾਰ ਪੈਣੀ ਸ਼ੁਰੂ ਹੋ ਗਈ ਤੇ ਜਿਉ ਟੁੱਟ ਗਈ ਤੇ ਤੁਸੀਂ ਸੋਚ ਸਕਦੇ ਹੋ ਕਿ ਜਿੰਨਾ ਪਾਣੀ ਹੈ ਦਾ ਨਾ ਇੱਧਰ ਸਾਰਾ ਜਿਹੜਾ ਹੈਗਾ ਮਤਲਬ ਸਭ ਤੋਂ ਪਹਿਲਾਂ ਤਾਂ ਜਿਸੋ ਆ ਗਈ ਕਈ ਪੈਂਡਲ ਔਰ ਸ਼ਹਿਰ ਦਾ ਜਿਹੜਾ ਪੋਰਸ਼ਨ ਹੈ ਡੁੱਬਣ ਦਾ ਖਤਰਾ ਹੈਗਾ ਤੇ ਮੈਂ ਇਮੀਡੀਏਟਲੀ ਸਾਰੇ ਜਿੰਨੇ ਵੀ ਡਿਸਟ੍ਰਿਕਟ ਅਧਿਕਾਰੀਆਂ ਨਾਲ ਉਹ ਲਾਕ ਕਰਤਾ ਸੀਗਾ ਜੀ ਪਾਖੜਾ ਮੇਨ ਲਾਈਨੋਂ ਸਾਰੇ ਉਹਦੇ ਚੀਜ਼ ਨੂੰ ਉਹਦੇ ਸਰਕੀ ਸਾਹਿਬ ਨਾਲ ਮੇਰੀ ਗੱਲ ਹੋ ਗਈ ਜੀ ਉਹਨਾਂ ਨੇ ਸਾਰੀ ਜਿਹੜੀ ਐਮਰਜੈਂਸੀ ਪਲੈਨਿੰਗ ਸਾਰੀ ਕਰ ਲਈ ਆ ਨਾਈਟ ਵਿਜੀਲ ਤੇ ਹੋਣਗੇ ਚਾਰ ਬੰਦੇ ਇੱਥੇ ਰਹਿਣਗੇ ਸਾਰੀ ਰਾਤ ਅਵਜਾਨਤ ਕਰਨਗੇ ਮੈਨੂੰ ਅਪਡੇਟ ਕਰਨਗੇ ਮੈਂ ਵੀ ਜਿਹੜਾ ਰੱਖੂਗਾ ਆਪਣਾ ਚੋਣਵਾਂ ਪ੍ਰਤੀਨਿਧੀ ਮੇਰਾ ਮੇਰਾ ਫਰਜ਼ ਬਣਦਾ ਇਹ ਜੀ ਕਿ ਮੇਰੇ ਲੋਕਾਂ ਤੇ ਕੋਈ ਖਤਰਾ ਹੈ ਉਹਨਾਂ ਨੂੰ ਕਿਸੇ ਗੱਲ ਦੀ ਪਰੇਸ਼ਾਨੀ ਹੈ ਤੇ ਰਾਤ ਨੂੰ ਸੌਣਾ ਸਕੇਗਾ ਨਹੀਂ ਹੋਏਗਾ ਜੀ ਫਿਰ ਰਾਤ ਨੂੰ ਜਾਗਣ ਦੀ ਲੋੜ ਪੈਗੀ ਤਾਂ ਮੈਂ ਜਾਗੂਗਾ ਔਰ ਮੈਂ ਲੋਕਾਂ ਨੂੰ ਅਸ਼ੋਰ ਕਰਦਾ ਕਿ ਤੁਸੀਂ ਚੈਨ ਦੀ ਨੀਂਦ ਸੋ ਮੈਂ ਇੱਥੇ ਆ ਜੀ ਸਾਰੇ ਸਾਡਾ ਰਾਤ ਨੂੰ ਸਾਡੇ ਬੰਦੇ ਵੀ ਪਹਿਰਾ ਦੇਣਗੇ ਤੁਸੀਂ ਬਿਲਕੁਲ ਨਿਸ਼ਚਿੰਤ ਹੋ ਕੇ ਸੋ ਜਿਹੜਾ ਤੁਹਾਡੀ ਦੁੱਖ ਤਕਲੀਫ ਆ ਉਹ ਮੇਰੀ ਦੁੱਖ ਤਕਲੀਫ ਹੈ ਇਹ ਮੈਂ ਆਪਣੀ ਡਿਊਟੀ ਕਰਾਂਗਾ ਮੈਨੂੰ ਅੱਜ ਦੋ ਡਿਸਟੈਂਸ ਕਾਲ ਆਈਆਂ ਸੀ ਕਿਹਨਾਂ ਦੀ ਆਈ ਸੀ ਇੱਕ ਸੁਬਾਣੇ ਚੱਕਸੇ ਦਾ ਘਰ ਆਇਆ ਸੀਗਾ ਉਹਨਾਂ ਦੇ ਵੀ ਜਿਹੜੀ ਜੋ ਮਾਨ ਸਾਹਿਬ ਨੇ ਅਰੇਂਜਮੈਂਟ ਕੀਤਾ ਸੁਰੱਖਿਆ ਫੋਰਸ ਪਹੁੰਚੀ ਜੀ ਐਂਬੂਲੈਂਸ ਅਰੇਂਜ ਕਰਕੇ ਉਹਨਾਂ ਦੀ ਜਿਹੜੀ ਬੰਧ ਪੱਟੀ ਹੋਈ ਸੀ ਉਹ ਉਹਨਾਂ ਦੀ ਜਿਹੜੀ ਫਰਸਟ ਐਡ ਜਿਹੜੀ ਚੁਣਾਂ ਦੀ ਉਹ ਸਿਵਲ ਹਾਸਲ ਸੁਬਾਣੇ ਚੋਈ ਉਸ ਤੋਂ ਬਾਅਦ ਉਹਨੂੰ ਐਂਬੂਲੈਂਸ ਚ ਜਿੰਦਰਾ ਹਾਸਲ ਚੱਕ ਕਰਤਾ ਉਹਨਾਂ ਦੇ ਐਕਸੈਸ ਕਰਾ ਉਹ ਸਾਰਾ ਪੂਰਾ ਪ੍ਰੋਪਰਟੀ ਟ੍ਰੀਟਮੈਂਟ ਉਹਦਾ ਫ੍ਰੈਸ਼ ਟ ਵੇ ਲੇਕਰ ਮੈਂ ਫਿਰ ਵੀ ਲੋਕਾਂ ਨੂੰ ਕੋਸ਼ਿਸ਼ ਕਰਦਾ ਕਿ ਜਿਹੜੀਆਂ ਗੱਡੀਆਂ ਚਲਾਣ ਵੇਲੇ ਬਹੁਤ ਧਿਆਨ ਨਾਲ ਚਲਾਓ ਐਕਸੀਡੈਂਟ ਨਹੀਂ ਹੋਣਾ ਚਾਹੀਦਾ ਇਲਾਜ ਅਸੀਂ ਫ੍ਰੀ ਕਰਾਂਗੇ ਔਰ ਪਹਿਲਾਂ ਵੀ ਜਦੋਂ ਸਟੋਰ ਦੇ ਵਿੱਚ ਹੋਇਆ ਤੇ 16 ਬੰਦੇ ਆਏ ਸੀ ਉਹਨਾਂ ਦਾ ਵੀ ਅਸੀਂ ਇਲਾਜ ਕੀਤਾ ਸੀ ਤੇ ਮੈਂ ਲੋਕਾਂ ਨੂੰ ਸਵਾਰ ਕਰਦਾ ਕਿ ਅਸੀਂ ਕਾਖੜਾ ਬੇਨ ਲੈਂਦੇ ਆ ਸਾਰੀ ਦਾ ਦੇਖਦੇ ਅਸੀਂ ਨਿਗਰ ਰੱਖਾਂਗੇ ਕੱਲ ਸਵੇਰ ਤੋਂ ਪੂਰਾ ਇਹਨੂੰ ਰਿਪੇਅਰ ਕਰ ਦਾਂਗੇ ਪੂਰੀ ਤਿਆਰ ਤਿਆਰੀ ਕਰ ਲਈ ਆ ਸੀਮਿੰਟ ਦੇ ਥੱਲੇ ਤਿਆਰ ਆ ਸਾਡੇ ਕੋਲ ਸਾਰੀ ਐਮਰਜੈਂਸੀ ਕੰਟਿੰਜੈਂਸੀ ਪਲਾਨ ਮੈਂ ਆਪ ਦੇਖਣ ਆਇਆ ਆਪਣੀ ਸੇਵਾ ਕਰਨ ਆਇਆ

ਜੇ ਕੈਮਰਾਮੈਨ ਵੀਰੇ ਦਰਮਾਚੀ ਕਰਿਆ ਲਾਈਟ ਇਧਰ ਆ ਰਹਾ ਹੈ ਅਸੀਂ ਪਿੱਛੇ ਆ ਰਾਮ ਨਾ